ਦੋਸਤੋ, ਲੈ ਵੀ ਬੋਲ ਬਾਬਾ, ਕੀ ਰੌਲਾ ਸੀਗਾ?
ਰੌਲਾ ਨਹੀਂ ਕੋਈ, ਬੱਕਰੀ ਲੈਂਦੇ।
ਉਹੀ ਬੱਕਰੀ ਦਾ ਹੀ।
ਹਾਂ, ਦੋ ਬੱਕਰੀਆਂ ਲਈਆਂ ਇਹਦੇ ਤੋਂ।
ਕਪਤਾਨ ਤੋਂ। ਹਾਂਜੀ।
ਬੜਾ ਫਾਇਦਾ ਹੋਇਆ।
ਸੂਈ ਤੇ ਨਾ ਪਸਮੀ।
ਲੈ।
ਨਾ ਸੂਈ ਤੇ ਨਾ ਹੀ ਪਸਮੀ।
ਠੀਕ ਆ।
ਤੇ ਮਲੇਰਕੋਟਲਾ ਚਾਰ ਲੈ, ਚਾਰੇ ਹੀ
ਅੱਜ ਫੇਰ ਗਲਤੀ।
ਚਾਰੇ ਹੀ ਲਿੱਸੇ ਹੋ ਗਏ।
ਅੱਜ ਫੇਰ ਇੱਕ ਬੱਕਰੀ ਇਹਦੇ ਤੋਂ ਲੈ ਲਈ ਅਸੀਂ।
ਠੀਕ ਆ। ਕਿਹੜੀ ਬੱਕਰੀ ਆ? ਲੈ ਵੀ ਆ ਬੱਕਰੀ ਲਈ ਆ ਦੋਸਤੋ, ਤੁਸੀਂ ਦੇਖ।
ਅਸੀਂ ਫੰਡਰ ਕਰਕੇ ਲੈ ਰਹੇ ਆ ਤੇ ਫੰਡਰ ਕਰਕੇ ਲਈ ਆ।
ਫੰਡਰ ਕਰਕੇ ਲਈ ਆ ਤੇ ਫੰਡਰ ਕਰਕੇ ਹੀ ਦੇਣੀ ਆ।
ਫੰਡਰ ਕਰਕੇ ਦੇਣੀ ਆ।
ਠੀਕ ਆ। ਕਿੰਨੇ?
13,000 ਦੀ।
13,000 ਦੀ। ਪੈਸੇ ਗਿਣਾ ਦਿਓ ਬਾਈ।
ਪਰਚੀ ਆਪਦੀ ਆਪਦੀ।
ਅੱਛਾ, ਪੈਸੇ ਗਿਣਾ ਤੇ ਪਰਚੀ ਆਪੋ ਆਪਣੀ। ਲੈ ਬਸ ਹੁਣ ਸਹੀ ਆ ਕਪਤਾਨ।
ਪਾਠੀ ਬਈ ਯਾਰ ਚੰਗੀ ਆ ਪੱਠ, ਪਤਾ ਮੈਨੂੰ।
ਉਹ ਚੰਗੀ ਆ ਤੇ ਪੈਸੇ ਚੰਗੇ ਨਹੀਂ ਆ? ਆ ਕੋਈ ਮੈਲੇ ਤਾਂ ਹੈ ਨਹੀਂ।
ਹਾਂ। ਉਹ ਨਾ ਭੱਜ ਬਾਬਾ, ਨਾ ਭੱਜ, ਆ ਜਾ। ਓਏ ਆ ਜਾ, ਕਰ ਲੈਨੇ ਆ ਮਾੜਾ ਮੋਟਾ। ਉਹ ਲਿਖਾਈ ਲਖੂਈ ਚ ਵੇਖ ਲੋ, ਉਹ ਲਿਖਾਈ ਚ।
ਲੈ ਜਾਓ ਖੋਲ ਕੇ ਯਾਰ।
ਆ ਲੈ ਜਾਓ।
ਲੈ ਜਾਓ, ਜਾਓ।
ਲੈ, ਕਿੰਨੇ ਚ ਕਰਾਤਾ ਹੁਣ?
ਪੈਸੇ ਮੇਰੇ ਕੋਲ ਆ, ਤੁਸੀਂ ਲੈ ਜਾਓ। ਮੈਂ ਇੱਕ ਅੱਧਾ ਮਿੰਟ ਵੇਖਣਾ, ਮੈਂ ਖਿਲਾਰ ਦੇਣੇ ਆ।
ਕਿੰਨੇ ਚ ਕਰਾਤਾ ਬਾਈ? ਕਿਉਂ ਬਾਈ?
ਖਲਾਰ ਖਲੋਰ ਨਾ ਦੇ, ਮੈਂ ਤੈਨੂੰ ਦੱਸਾਂ।
ਮੰਨ ਗਿਆ, ਮੰਨ ਗਿਆ।
ਕਿੰਨੇ ਚ ਹੋ ਗਿਆ ਸੌਦਾ ਬਿੱਟੂ ਹੋਣਾ?
ਲਿਖਾਈ ਇਹਨਾਂ ਦੀ।
13,000 ਚ ਲਿਖਾਈ ਆਪੋ ਆਪਣੀ, 13,000 ਚ ਹੋ ਗਿਆ।
ਬਾਬਾ, ਮੇਰੀ ਗੱਲ ਸੁਣ ਲਓ। ਕਾਹਦਾ ਇਹਨਾਂ ਦੀ
ਐਵੇਂ ਉਹ 100 ਪਿੱਛੇ ਨਾ ਭੱਜਿਆ ਕਰੋ ਯਾਰ।
ਚੱਲ ਕੋਈ ਨਹੀਂ।
ਹਾਂ, ਕੋਈ ਗੱਲ ਨਹੀਂ, ਠੀਕ ਆ। ਲੈ ਵੀ ਦੋਸਤੋ, ਚੰਗੇ ਸੌਦੇ ਹੁੰਦੇ ਨੇ, ਚੰਗੇ ਨਗ ਆਉਂਦੇ ਨੇ ਫਰੀਦਕੋਟ ਬੱਕਰਾ ਮੰਡੀ ਤੇ। ਹਰ ਸ਼ਨੀਵਾਰ ਬੱਕਰਾ ਮੰਡੀ ਲੱਗਦੀ ਆ ਸ਼ਾਹੀ ਹਵੇਲੀ ਦੇ ਬਿਲਕੁਲ ਸਾਹਮਣੇ। ਤੁਸੀਂ ਜ਼ਰੂਰ ਪਹੁੰਚਿਆ ਕਰੋ। 13,000 ਦਾ ਸੌਦਾ ਹੋਇਆ ਦੋਸਤੋ। ਹਾਂ, ਉਹ ਲੈ ਗਿਆ ਬਾਪੂ ਬੱਕਰੀ ਤੇ ਤੁਹਾਨੂੰ ਬੱਕਰੀ ਵਿਖਾ ਦਿੰਨੇ ਆ। ਲੈ ਵੀ ਦੋਸਤੋ, ਆਹ ਬੱਕਰੀ ਆ ਜਿਹਦਾ 13,000 ਦਾ ਸੌਦਾ ਹੋਇਆ। ਬਾਪੂ, ਪਿੰਡ ਕਿਹੜਾ ਸੀ ਆਪਣਾ? ਚਹਿਲ ਪਿੰਡ ਵਾਲਾ ਹੈ ਵੀ ਦੋਸਤੋ ਬਾਪੂ ਦਾ। 13,000 ਦੀ ਬੱਕਰੀ ਖਰੀਦੀ ਆ ਬਾਪੂ ਨੇ ਫਰੀਦਕੋਟ ਬੱਕਰਾ ਮੰਡੀ ਤੇ। ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ ਦੋਸਤੋ। ਦੇਖ ਸਕਦੇ ਹੋ, ਚੰਗੇ ਸੌਦੇ ਹੁੰਦੇ ਨੇ, ਚੰਗੇ ਨਗ ਆਉਂਦੇ ਨੇ। ਚੱਕੋ, ਇੱਕ ਹੋਰ ਸੌਦਾ ਹੋਈ ਜਾਂਦਾ ਦੋਸਤੋ। ਆ ਡੱਬੇ ਬੱਕਰੇ ਦਾ, ਦੋਨਾਂ ਦਾ ਕੀ ਮੁੱਲ ਕੀਤਾ ਸੀਗਾ?
16,000 ਸੀਗਾ, 9000 ਬਾਈ ਨੇ ਲਾਇਆ ਸੀਗਾ, ਸਾਢੇ ਨੌ ਕੋਈ ਲਾ ਗਿਆ ਸੀ।
ਠੀਕ ਹੈ ਜੀ।
ਉਹ 9.5 ਲਾਇਆ ਨਾ ਕਿਰਾਇਆ।
9700 ਦੇ।
ਠੀਕ ਹੈ, ਮੇਰੀ ਗੱਲ ਸੁਣ ਲੈ, ਬੈਠ ਹੀ ਲੈਣਗੇ।
ਲਿਖਾਈ ਆਪੋ ਆਪਣੀ।
ਹਾਂ।
9500 ਰੁਪਏ।
ਲਿਖਾਈ ਤਾਂ ਮੈਂ ਆਪਣੀ ਕਰਾਉਣਾ। 200 ਉੱਤੇ।
ਹਾਂ, ਲਿਖਾਈ ਕੋਈ ਗੱਲ ਨਹੀਂ ਯਾਰ, ਹਾਂ।
9700।
ਰੌਲਾ।
ਆਪਣੀ ਜਾਇਜ਼ ਕਰਕੇ 9700।
9700 ਹੋ ਗਿਆ।
ਓ ਯਾਰ, ਕਰਦੇ ਪੂਰੇ ਯਾਰ।
ਪੂਰੇ ਕਰਦੇ ਯਾਰ ਫਿਰ।
ਨਹੀਂ ਨਹੀਂ, ਮੈਂ 200 ਅੱਗੇ ਉੱਤੇ ਵੱਧ ਗਿਆ।
ਉਹ ਕਰਦੇ, ਕੋਈ ਨਹੀਂ, ਕਰਦੇ ਉਹ।
ਕੋਈ ਨਹੀਂ, 100 200 ਨਾਲ ਕੋਈ ਫਰਕ।
9800 ਦੇ ਹੋ ਗਏ ਯਾਰ।
ਪੂਰੇ 10 ਦੇ ਹੋ ਗਏ ਯਾਰ ਬਸ।
ਓ ਯਾਰ, ਤੂੰ ਚੱਕੀ ਆਉਂਦੇ ਤੁਰੇ ਆਉਂਦੇ, ਓਏ ਉਹ ਹੱਥ ਮਾਰ ਪਰਲੇ ਨੂੰ ਬੋਲਣ ਲੱਗ ਜਾਂਦਾ।
ਉਹ ਮਾਰਿਆ ਹੱਥ ਬਾ, ਠੀਕ ਹੈ ਯਾਰ, ਮਾਰਿਆ ਹੱਥ ਬਾ, 10।
ਲੈ ਵੀ ਗੁਰਪ੍ਰੀਤ ਕਹਿੰਦਾ ਮਾਰਿਆ ਹੀ ਆ ਹੱਥ ਮੈਂ। ਲੈ ਬਸ ਰੱਖ ਲੈ ਯਾਰ।
ਉਹ ਅਸੀਂ ਲਾ ਤੇ ਹੁਣ।
ਉਹ ਨਾ ਮੋੜ, ਨਾ ਮੋੜ।
ਇਹਦੀ ਆ, ਇਹ ਦੱਸ ਦੇ ਲਿਖਾਈ।
ਨਹੀਂ ਨਹੀਂ, ਆਪਣੀ ਆਪਣੀ।
ਆਪਣੀ ਕੋਈ ਗੱਲ, ਆਪੋ ਆਪਣੀਆਂ ਲਿਖਾਈ।
ਇਹਦੀ ਲਿਖਾਈ ਇਹਦੀ।
ਓਏ ਅੰਕਲ ਕੋਈ ਨਹੀਂ, 100 ਕਰਾਵਾਂ, ਕੋਈ ਨਹੀਂ।
ਉਹ 100 100 ਦਾ ਕੋਈ ਹਾਂ।
ਇਹ ਕੋਲ ਬੈ ਨਹੀਂ ਲਾਉਂਦਾ ਸੀ ਨਾ ਉੱਥੇ ਆ, ਬਾਈ ਨੇ ਕਹਿਤਾ ਤੇ ਉਸੇ ਦੀ ਗੱਲ ਨਹੀਂ ਮੋੜੀ ਗਈ ਉਹਦੀ।
11,500 ਦਿੰਦੇ ਜੀ, ਤਾਂ ਨਹੀਂ ਦਿੱਤੇ।
ਕੋਈ ਮੰਡੀ, ਕੋਈ ਨਹੀਂ,
ਮੰਡੀ ਦੀ ਦਿੰਦੇ ਸੀਗੇ ਜੀ।
ਓ ਯਾਰ ਆਏ ਗੇੜੇ ਨਹੀਂ ਚੱਲਣਾ ਹੁੰਦਾ, ਮੇਰੀ ਗੱਲ ਸੁਣ, ਆ ਬੱਕਰਾ ਵੇਖ।
ਚੱਲ ਕੋਈ ਨਹੀਂ ਫਿਰ ਹੁਣ।
ਲੈ ਵੀ ਆਹ ਬੱਕਰਿਆਂ ਦਾ ਸੌਦਾ ਦੋਸਤੋ।
ਓ ਯਾਰ ਇਹਨੂੰ ਇਹਨੂੰ ਕੀ ਆ ਇਹਦੇ ਚ ਪੈ ਕੇ ਦੱਸ ਯਾਰ।
10,000 ਰੁਪਿਆ ਲੱਗ ਗਿਆ।
ਹੁਣ ਉਹਨੂੰ ਕੀ ਵੇਲੇ ਤਾਈ ਦਾ ਲੱਗੀ ਜਾਂਦਾ, 3000 ਦਾ ਉਹ ਲਾ ਲਾ ਤੇ ਬਸ ਫਿਰ ਹੁਣ ਕਿਹੜਾ ਐ ਨਹੀਂ ਕਰਨਾ।
ਬਸ ਸਹੀ ਆ, ਪੈਸੇ ਫੜਾ ਬਾਈ ਯਾਰ।
ਵੇਖ ਲੈ ਖਾਲਸਾ ਆਉਂਦਾ ਪੁੱਗਦਾ ਤਾਂ ਯਾਰ।
ਹੁਣ ਕਿਹੜਾ ਹਾਲ ਵੇਖਦਾ ਕੀ ਹੈ।
ਐ ਨਾ ਕਰਿਆ ਕਰੋ।
200 ਘੱਟ 10,000 ਦੇ, ਇਹ ਤਾਂ ਕੋਈ ਦੇ ਤੇ ਦੇ ਦੇ ਤੇਰੇ।
ਨਹੀਂ, ਨਹੀਂ ਪਾਉਣੇ ਜੀ।
ਕਿੱਡੇ ਆ ਇਹ?
ਪੂਰੇ ਲਾ ਦੇ ਪੈਸੇ ਤਾਂ।
ਪੂਰੇ 10 ਦੇ ਵੀ ਨਹੀਂ ਦੇਣੇ ਜੀ। ਆ ਲਓ ਫੜੋ 500 ਰੁਪਇਆ ਉਹਦਾ ਸਾਈ ਵਾਲਾ।
ਉਹ ਪਾ ਦੇ।
ਯਾਰ ਨਹੀਂ, ਅੱਠ ਸਾਰੇ ਪਾਣੀ ਪਿਆ ਦੇ ਮੈਂ ਜੋ ਗਲਾਸ ਇੱਕ।
ਪੂਰੇ 10 ਨਾਲ ਨਹੀਂ ਗੱਲ ਬਣਨੀ।
ਤੇਰੀ ਮਰਜ਼ੀ, ਨਹੀਂ 200 ਘੱਟ 10 ਦੇ ਗਾ ਗਾ
ਆ ਕਿੱਡੇ ਆ ਅੰਕਲ ਤੇਰੇ ਕੋਲੇ? ਆ ਕਿੱਡੇ ਹੋ ਗਏ? 9.5। ਆ ਦੇ 500 ਪਾ ਹੋਰ।
500 ਹੋਰ ਪਾਓ, ਕੋਈ ਨਹੀਂ।
ਆ ਦੇ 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 ਦੇ।
ਪਾ ਦੋ ਪਾ ਦੋ, ਹੁਣ ਸਾਰੇ ਕਹੀ ਜਾਂਦੇ ਆ।
ਉਹ ਕਰ 500।
ਸਾਰੇ ਕਹੀ ਜਾਂਦੇ ਆ।
ਕੋਈ ਨਹੀਂ।
ਕੀ 100 200 ਨਾਲ?
ਸਹੀ ਗੱਲ ਆ, 100 200 ਨਾਲ ਕੋਈ ਫਰਕ ਨਹੀਂ ਪੈਂਦਾ। ਚੱਕ।
ਪਤਾ ਨਹੀਂ ਕਿੰਨੇ ਆ ਯਾਰ।
ਗਿਣ ਤਾਂ ਲੈ।
ਉਹ ਗਿਣ ਤਾਂ ਲੈ।
ਪੰਚਾਇਤ ਦੀ ਮੋੜੀ ਨਹੀਂ ਗੱਲ।
ਬੰਦੇ ਵਾਲੀ ਗੱਲ ਆ।
ਗਿਣ ਲੈ, ਗਿਣ ਲੈ ਮਾੜਾ ਜਿਹਾ ਗਿਣ।
ਉਹ ਗਿਣ ਲਾ ਗਿਆਨੀ, ਗਿਣ ਲਾ।
ਗਿਣ ਲੈ, ਗਿਣ ਤਾਂ ਲੈ।
ਆ ਲੱਗੀ ਮੋਰ।
ਲੈ ਵੀ ਨਾਲ ਦੀ ਨਾ ਮੋਹਰਾ ਲਾਈ ਜਾਂਦਾ।
ਗਿਣ ਤਾਂ ਲੈ। ਉਹ ਗਿਣ ਤਾਂ ਲੈ ਪਹਿਲਾਂ ਕਿੰਨੇ ਆ ਲੱਗੇ।
ਗਿਣ ਤਾਂ ਲੈ ਵੀ ਨਾਲ ਡੱਬੀ ਰੱਖੀ ਆ।
ਅਸੀਂ ਇਹਨੂੰ ਕਿਹਾ ਸੀਗਾ 11.5 ਸਾਨੂੰ ਲੱਗਿਆ।
ਸਾਡੇ ਨਾਲ ਆਏ ਆਪਾਂ, ਇਹਨੇ ਕਹਿ ਕੇ ਤੁਸੀਂ ਮੈਂ ਬੰਦਿਆਂ ਦੀ ਗੱਲ
ਇੰਨੇ ਬੰਦਿਆਂ ਨੇ ਪਾ
ਨਹੀਂ ਐ ਨਹੀਂ ਕਰੀਦਾ ਹੁਣ, ਕਿੰਨੇ ਬੰਦਿਆਂ ਨੇ ਕਹਿ ਕੇ
ਉਹ ਕੋ ਤੇਰਾ ਦੁਖੀ ਹੈ ਇੱਥੇ, ਉਹ ਤੇਰੇ ਦੁਖੀ ਕਿਹੜੇ ਸਾਰੇ?
ਵੇਖ ਲੈ ਗਿਆਨੀ ਚੱਲਦਾ ਤਾਂ। ਜੇ ਬਣਦੀ ਆ ਰੋਟੀ ਲੈ ਲੈ।
ਯਾਰ ਹੁਣ ਤਾਂ ਰੰਗ ਵੀ ਲੱਗ ਗਿਆ।
ਜਦੋਂ ਬਣਦੀ ਤਾਂ ਲੈ ਲੈ।
ਉਹ ਲੱਗਿਆ ਪਿੱਛੇ ਤੇ ਜਾ, ਮੰਡੀ 'ਚ ਬਹੁਤ ਕੁਝ ਹੋ ਜਾਂਦਾ, ਲੱਗ ਜਾਂਦੇ ਆ ਮੰਡੀ 'ਚ। ਹੁਣ ਜੇ ਕੋਈ 7000
ਓਏ ਲੈ ਜੂ, ਲੈ ਜੂ।
ਨਹੀਂ ਬਰਾਬਰ ਤਾਂ ਖਾਲਸਾ ਚੱਲ ਕੋਈ ਨਹੀਂ, ਲਾ ਦਿੰਦੇ ਆ, ਕੋਈ
ਉਹ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਉਹ ਕੋਈ ਗੱਲ ਨਹੀਂ, ਇਹਦਾ ਰੰਗ ਤਾਂ ਲੈ ਜੂਗਾ।
ਨਾਲ ਪੈਟਰੋਲ
ਇਹ ਤਾਂ ਲੈ ਜੂਗਾ ਜੇ ਤਾਂ ਬਣਦੀ ਹੈ ਰੋਟੀ ਖਾਲਸਾ।
ਉਹ ਨਹੀਂ ਭਰਾਵਾ, 500 ਧੱਕਾ ਲਾਤਾ।
ਗੱਲ ਸੁਣਾ ਕੋਣਾ ਮੁਰਦੇ ਹੌਲੇ ਨਹੀਂ ਹੁੰਦੇਗੇ। ਇਹ ਕੋਣ ਨਾ ਐਡੇ ਬੰਦਿਆਂ ਦੀ ਸੁਣ ਲਿਆ ਕਰ।
ਉਹ ਤੈਨੂੰ ਮੈਂ ਤਾਂ ਗੱਲ ਬੋਲਿਆ ਨਹੀਂ, ਪੰਚਾਇਤ ਦੀ ਗੱਲ ਮੈਂ
ਦੇਖ ਲੈ ਜੇ ਆਉਂਦੇ ਤਾਂ।
ਕਿਲੋ ਬੱਕਰੇ ਲਏ ਸੀਗੇ ਉਹ, ਮੇਰੀ ਗੱਲ ਸੁਣ ਲੈ, ਇਹਨਾਂ ਦੇ ਕਹਿਣ ਤੇ। ਤੇ ਮੈਂ ਹੋਰ ਹੁੰਦਾ ਤਾਂ ਮੈਂ ਢੂਈ ਨਹੀਂ ਮਾਰਦਾ ਸੀਗਾ। ਤੂੰ ਇੱਕ ਵਾਰ ਉਹਨਾਂ ਦੀ ਬਾਲੀ, ਤੂੰ ਸਾਡੀ ਨਹੀਂ ਮੰਨਦਾ ਕਹਿਦੀ ਯਾਰ।
ਜਦੋਂ ਗੱਲ ਜਦੋਂ ਇਹਨੇ ਬੰਦਾ ਕਹਿ ਫੜਦਾ ਉਹ ਮੁੱਲ ਲਵਾ ਕੇ ਨਹੀਂ ਰੱਖੀ ਦਾ ਸੌਦਾ।
ਕਾਹਦੇ ਵਾਸਤੇ ਲੱਗ ਗਿਆ ਕਾਹਦੇ ਵਾਸਤੇ ਯਾਰ? ਉਹੀ ਰੱਡਾ।
ਉਹ ਕੋਈ ਨਹੀਂ ਯਾਰ, ਉਹ ਫੜਾ
ਦੇਖ ਲੈ ਆਉਂਦੇ ਤਾਂ ਬਈ ਰੋਟੀ ਆਉਂਦੀ ਤਾਂ ਯਾਰ।
ਜੇ ਰੋਟੀ ਆਉਂਦੀ ਤਾਂ ਲੈ ਲਓ ਯਾਰ, ਜੇ ਨਹੀਂ ਆਉਂਦੀ ਫਿਰ ਰਹਿਣ ਦਿਓ।
ਸਹੀ ਸਹੀ ਗੱਲ ਸਹੀ ਆ।
ਨਹੀਂ ਜਾਇਜ਼ ਹੈ। ਜੇ ਰੋਟੀ ਆਉਂਦੀ ਹੈ ਤਾਂ ਫੜ ਲਓ, ਨਹੀਂ ਰੋਟੀ ਆਉਂਦੀ ਫਿਰ ਰਹਿਣ ਦਿਓ।
ਪੱਲਿਓ ਖਰਚਾ ਕਰ
ਉਹ ਪੱਲਿਓ ਪੈਂਦੇ ਆ, ਪੈ ਵੀ ਜਾਂਦੇ ਪੱਲਿਓ। ਕਿਹੜੇ ਕੰਮ 'ਚ ਨਹੀਂ ਪੱਲਿਓ ਪੈਂਦੇ? ਮੈਂ ਤਾਂ ਇਹਨਾਂ ਦੇ ਲਈ ਫਿਰ ਉਹ ਹੋਰ ਕੋਈ ਸੌਦਾ ਲੈ ਕੇ ਉਹ ਚੋਂ ਕੱਢ ਲੋਗੇ, ਇਹਨਾਂ ਦੇ ਨਿਕਲਣਗੇ।
ਨਫਾ ਘਾਟਾ ਤਾਂ ਨਾਲ
ਇਹਦੇ ਨਾਲ ਨਾਲ ਹੀ ਹੈ।
ਆ ਬੱਕਰੇ ਨੂੰ ਹੱਥ ਮਾਰ ਪਿਆ।
ਇੱਧਰ ਮਾਰ, ਇੱਧਰ ਹੱਥ।
10000 ਰੁਪਏ
ਅਸੀਂ ਵੀ ਟੋਟ ਹੋ ਕੇ ਵੇਖਦੇ ਹੀ ਆ ਇਹਨਾਂ ਨੂੰ।
10,000 ਲਾਤਾ ਯਾਰ।
ਇਹ ਵਾਧਾ ਘਾਟਾ ਹੋ ਜਾਂਦਾ, ਇਹ ਨਹੀਂ ਕੋਈ।
ਵਾਧਾ ਘਾਟਾ
ਜਿੰਨੇ ਰੁਪਏ ਲੱਗੇ ਉਹਨੇ ਤੁਹਾਨੂੰ
ਉਹ ਲੱਗੇ ਤਾਂ ਭਰਾਵਾ ਕੋਈ ਐਂ ਤਾਂ
ਕਿੰਨੇ ਲੱਗੇ ਆ?
ਉਹ ਜਾਏ
ਅੜ ਕੇ ਹੀ ਲਾਉਂਦੇ ਸੀਗੇ।
ਉਹ 7000 ਹੀ ਮੰਡੀ ਦਾ ਲੱਗ ਜਾਂਦਾ।
ਹੁਣ ਕਿੰਨੇ ਕਹੀ ਜਾਂਦਾ ਤੂੰ?
11000, 11.5 ਕਿਹਾ ਸੀ।
ਯਾਰ।
ਤੂੰ ਕਿੰਨੇ ਕਹਤੇ ਆ?
10,000 ਕੁਝ ਵੀ ਨਹੀਂ ਮੈਂ। ਉਹ ਨਹੀਂ ਯਾਰ, ਅੱਗੇ ਲਿਖਾਈ ਵੀ ਆਪਦੀ ਆਪਦੀ।
ਉਹ ਚੱਲ ਯਾਰ ਪਰੇ, ਕੋਈ ਨਹੀਂ ਫਿਰ ਹੁਣ।
ਫੜਾ ਯਾਰ।
ਫੜਾ, ਉਹ ਫੜਾ ਦੇ। 200 ਨਾਲ ਕਿਹੜਾ ਉਹਦੇ ਅੰਦਰ ਕੋਈ ਘਾਟਾ ਨਹੀਂ ਪੈਂਦਾ, 200 ਨਾਲ ਕੋਈ ਘਾਟਾ ਨਹੀਂ ਪੈਂਦਾ।
ਫੜਾ ਯਾਰ।
ਲੈ ਵੀ ਦੋਸਤੋ, 10,200 ਦਾ ਸੌਦਾ ਸਿਰੇ ਚੜ ਗਿਆ ਫਰੀਦਕੋਟ ਬੱਕਰਾ ਮੰਡੀ ਦੇ ਦੋਸਤੋ।
ਐਵੇਂ ਮਾੜੀ ਮਾੜੀ।
ਉਹ ਗਿਆਨੀ
ਬਸ ਸਹੀ ਆ। ਉਹ ਸਹੀ ਆ ਬਾਈ, ਸਹੀ ਆ, ਉਹ ਸਹੀ ਆ।
ਬਾਈ ਸੁੱਖੇ ਕਰ ਲੈ, ਓ ਸੁੱਖੇ।
ਠੀਕ ਆ, ਸਹੀ ਆ।
ਉਹ ਐਡਾ ਫਿਰ ਕਦੇ ਬਾਅਦ ਚ ਹੁੰਦਾ, ਮੇਰੀ ਗੱਲ ਸੁਣ ਲੈ।
ਸੁੱਖੇ।
ਇਹ ਵਜਨ ਹੈ ਨਹੀਂ, ਵਜਨ ਹੁੰਦਾ ਤਾਂ ਵੱਧ ਹੀ।
ਉਹ ਲੈ ਜਾਓ ਗੱਲ ਸੁੱਖੇ ਗਿਆਨੀ।
ਬਸ ਸਹੀ ਆ।
ਠੀਕ ਲੈ ਲਾ, ਬਹੁਤ ਬੰਦੇ
ਬੰਦੇ ਦਾ ਨਾਲ
ਲੈ ਦੋਸਤੋ, ਆ ਬੱਕਰੇ ਦੀ ਜੋੜਾ।
ਲੈ ਵੀ ਆ ਬੱਕਰਿਆਂ ਦਾ 10,200 ਦਾ ਸੌਦਾ ਹੋ ਗਿਆ ਦੋਸਤੋ।
ਆਪਣੀ ਆ।
ਉਹ ਲਿਖਾਈ ਕਿਵੇਂ ਕੀਤੀ ਬਾਈ? ਲਿਖਾਈ ਆਪੋ ਆਪਣੀ ਆ। ਹਾਂ, ਲਿਖਾਈ ਆਪੋ ਆਪਣੀ ਆ ਦੋਸਤੋ। 10,200 ਦਾ ਸੌਦਾ ਹੋ ਗਿਆ ਬੱਕਰਿਆਂ ਦਾ। ਤੁਸੀਂ ਵੀ ਜਰੂਰ ਪਹੁੰਚਿਆ ਕਰੋ, ਹਰ ਸ਼ਨੀਵਾਰ ਫਰੀਦਕੋਟ ਬੱਕਰਾ ਮੰਡੀ ਲੱਗਦੀ ਹੈ ਸ਼ਾਹੀ ਹਵੇਲੀ ਦੇ ਬਿਲਕੁਲ ਸਾਹਮਣੇ।
ਨਹੀਂ ਫਿਰ ਕਿਸੇ ਨੇ ਨੀ ਪੁੱਛਣਾ।
ਐਨੂੰ ਐਨੂੰ ਬੋਲ, ਐਨੂੰ ਬਸ। ਲੈ ਵੀ ਦੋਸਤੋ, ਆ ਬੱਕਰੇ ਆ ਦੋ, 10,200 ਦਾ ਸੌਦਾ ਹੋਇਆ ਦੋਸਤੋ। ਲੈ ਵੀ ਦੋਸਤੋ, ਇਕੱਠ ਦੇਖੋ ਤੁਸੀਂ, ਤੁਸੀਂ ਵੀ ਜਰੂਰ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ ਤੇ। ਰਾਜੂ ਨੇ ਖਰੀਦਿਆ ਫਰੀਦਕੋਟ ਵਾਲੇ ਨੇ।
ਰੰਗ ਉਹਦੀ ਲਾ ਦਿੰਦੇ, ਰੰਗ ਦੀ ਡੱਬੀ ਹੱਥ ਤੇ।
ਹਾਂ, ਰੰਗ ਵਾਲੀ ਡੱਬੀ ਨਾਲ ਹੀ ਰੱਖਦਾ ਵਾ, ਨਾਲ ਦੀ ਨਾਲ ਮੋਹਰਾਂ ਠੋਕੀ ਜਾਂਦਾ।
ਅੰਕਲ ਕੀ ਨਾਮ?
ਲੈ ਵੀ ਲਿਖਾਈ ਹੋ ਗਈ ਆ, ਪੈਸੇ ਗਿਣਾਤੇ ਆ। ਤੁਸੀਂ ਜਰੂਰ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ ਤੇ ਦੋਸਤੋ। ਲੈ ਵੀ ਚੱਲ ਸੌਦਾ ਕਰਾ, ਉੱਠ ਖੜ ਹੁਣ।
ਦੱਸੋ ਨਾ ਵੀ ਕਿਹੜਾ ਬੰਦਾ।
ਬਾਈ, 10,000 ਰੁਪਇਆ ਮੁੱਲ ਮੰਗਿਆ ਉਹਦਾ ਬੱਕਰੀ ਦਾ।
ਕਿੰਨੇ ਲਾਏ ਬਾਈ ਨੇ?
ਕਿਹੜੀ ਬੱਕਰੀ ਆ ਵੀ? ਆ ਡੱਬੀ ਦਾ?
ਬੱਕਰੀ ਕਿਹੜੀ ਆ?
ਕਾਲੀ ਦਾ। ਲੈ ਵੀ ਕਾਲੀ ਦਾ ਕਿੰਨਾ ਮੰਗਿਆ ਸੀ?
10,000 ਰੁਪਏ।
ਆ ਕਾਲੀ ਬੱਕਰੀ ਦਾ 10,000 ਮੰਗਿਆ ਸੀ ਬਾਈ ਦਾ। ਹਾਂ।
ਕੋਈ ਗੱਲ ਨਹੀਂ।
ਲੈ ਬਈ, ਹਾਂਜੀ ਦੱਸੋ। ਸਹੀ ਹੈ ਬਸ?
ਨਹੀਂ।
10,000
ਕਿੰਨੇ ਲਾਤੇ ਬਾਈ?
ਨਹੀਂ ਯਾਰ।
5000 ਰੁਪਇਆ ਲਾਇਆ। ਲੈ ਬਈ ਯਾਰ, ਹੋਰ ਫਿਰ ਤੂੰ ਕੀ ਕਹਿਣਾ? ਮੈਨੂੰ ਇੱਕ ਗੱਲ ਦੱਸ
ਹਜ਼ਾਰ ਘੱਟ ਦੇ ਦੋ, ਨੌ ਦੀ ਲੈ।
ਵੀ ਜੇ ਮੈਂ ਵੀ ਇਧਰੋਂ ਮੈਂ ਥੋੜੇ ਵਧੂੰ ਪਰ।
ਨਹੀਂ ਤੇ ਫਿਰ ਮੈਂ ਇਕੱਠੇ ਹਜ਼ਾਰ ਦੀ ਛੂਟ ਮਾਰੀ ਵੇ।
ਇੱਕ ਸੱਟ ਮਾਰ ਦੇ ਯਾਰ, ਚਲੋ ਇਹਨੂੰ
ਇੱਕ ਸੱਟ ਦਾ ਮਾਰ ਦਿੰਨਾ ਮੈਂ, ਲਾ ਲਿਖਾਈ ਕਰਾ ਦੂਗਾ ਬੰਦਾ ਤਰਦਾ। ਲੈ ਲਾ 5000।
ਨਹੀਂ, ਲਿਖਾਈ ਪਿੱਛੇ ਨਹੀਂ ਭੱਜਦੇ ਆਪਾਂ।
ਲੈ ਫਿਰ ਫੜ 5500 ਦੀ।
ਨਹੀਂ ਨਹੀਂ ਬਾਈ।
ਚੱਲ।
ਨਹੀਂ ਨਹੀਂ ਹੋਣੀ।
ਮੇਰੀ ਗੱਲ ਸੁਣ, ਮੈਂ 500 ਬੰਦੇ ਨੂੰ ਪੁੱਛੇ ਬਿਨਾ ਪਾਤਾ।
ਨਹੀਂ ਹੋਣੀ।
ਉਹ ਜਮਾ ਹੁਣ ਮੇਰੀ ਕਾਹਦੀ ਘਾਟਾ ਫਿਰ ਤੈਨੂੰ?
100 ਬੱਕਰਾ ਹੁੰਦਾ ਫਿਰ ਤੇਰਾ ਵੱਧ ਵੀ ਲੈ ਲੈਂਦਾ।
9000 ਕਹੀ ਜਾਂਦਾ ਮੈਂ।
ਹੁਣ ਤਾਂ ਨੇ 500 ਪਾਤਾ।
ਨਹੀਂ ਨਹੀਂ, 500 ਨਾਲ ਨਹੀਂ ਹੁੰਦਾ ਸੌਦਾ ਹੀ ਹੁੰਦਾ ਹੁੰਦਾ, ਆਪਾਂ ਕਹਿ ਦੇਣਾ ਯਾਰ। ਪਤਾ ਤਾਂ ਹੈ ਕਿ ਉਹਨਾਂ ਦੇ ਕੀਤਾ ਪੜਕ ਤਾਂ ਨਹੀਂ ਕਰਤਾ ਨਾ।
ਜਾ ਵੇਖ।
ਖੜ ਜਾ ਤੂੰ ਹੁਣ ਫਿਰ।
ਪੜਕ ਤਾਂ ਨਹੀਂ ਕਰਤਾ।
ਖੜ ਜਾ।
ਉਹ ਖੜਦਾ ਨਹੀਂ।
ਕੋਈ ਨਹੀਂ, ਕੋਈ ਨਹੀਂ, ਹੁਣ 2 ਮਿੰਟ ਸਬਰ ਸਬਰ ਕਰ ਹੁਣ।
ਖੜਨ ਵਾਲਾ ਹੀ ਕਹਿਣਾ ਖੜ ਜਾ।
ਹਾਂ।
ਖੜਾ ਹੀ ਆ।
ਇਹ ਨਹੀਂ ਭੱਜਦਾ।
ਇਹ ਜਦੋਂ ਹੁਣ ਉਹਦੇ ਅੱਖ ਤਰਾ ਬਗਾਨੇ ਵੱਸ ਪਏ ਨਾ।
ਯਾਰ ਜਮਾ ਜਾਇਜ਼ ਗੱਲ ਆ ਯਾਰ, ਇਹ ਤੱਕ ਨਹੀਂ ਬਾਊ।
ਚੱਕਰ ਕੀ ਹੈ?
ਉਹ ਬੱਕਰੀ
ਆ ਰਾਜੂ ਦਾ 5000 ਲਾਇਆ ਸੀ, ਉਹਨੇ 5500 ਕਰਤਾ।
ਬਾਊ 8000 ਕਹਿੰਦਾ।
ਉਹ ਬੱਕਰੀ ਦਾ।
ਮੁੰਡਾ ਯਾਰ ਆਪਣਾ ਪਹਿਲਾ ਸੌਦਾ ਲੈਣ
ਹੋਰ ਇਹਨੂੰ ਕਹਿੰਦੇ ਕਰਾ ਦੇ ਯਾਰ।
ਹਾਂ, ਕਰਾ ਦੇ ਯਾਰ।
ਇਹ ਤਾਂ 12 1300 ਦੇ 15 ਲੈ ਗਿਆ ਪਿਛਲੀ ਵਾਰੀ ਮੇਰੇ ਕੋਲ ਇਹ।
ਲੈ ਵੀ।
ਇਹਨੂੰ ਇੱਕ ਵੀ ਨਹੀਂ ਬਣਿਆ।
ਇੱਕ ਵੀ ਨਹੀਂ ਬਣਿਆ ਹਜੇ ਮਾਲ ਹਜੇ।
ਬਾਊ ਜੀ 5500 ਰੁਪਿਆ ਲਾਤਾ, ਇਹ 8000 ਕਹਿੰਦਾ, ਤੁਸੀਂ ਦੱਸ ਦੋ ਹੁਣ ਹੈ ਕੋਈ ਗੁੰਜਾਇਸ਼?
ਮਾਰ ਦੇ
ਬਾਈ ਦੀ। ਫੜ ਲਾ, ਫੜ ਲਾ, ਕੋਈ ਨਹੀਂ।
ਨਾ ਕਰੀ ਰਾਜੂ।
ਹੈ
ਕਰੂਗਾ।
ਰਾਜੂ ਦਾ ਗੰਢ ਪਾਊ।
ਨਹੀਂ ਗੰਢ ਨਹੀਂ।
5500 ਰੁਪਏ।
ਨਹੀਂ ਨਹੀਂ,
ਲੈ।
ਓਏ ਬਾਊ ਯਾਰ ਤੂੰ ਮੇਰੀ ਕਾਦੀ ਆ ਯਾਰ, ਤੂੰ ਮੇਰੀ ਸੁਣ ਗੱਲ।
ਲੈ ਰਹਿਣ ਦੇ, ਰਹਿਣ ਦੇ। ਰਹਿਣ ਦੇ।
ਪਤਾ ਕੀ ਆ,
ਇੱਕੋ ਹੀ ਸੱਟ ਠੋਕਣੀ।
ਹਾਂ ਬਸ।
ਨਾ ਠੋਕਾ।
ਓਏ ਲਾਸਟ, ਕੋਈ ਨਹੀਂ, ਕੋਈ ਨਹੀਂ ਹੁਣ।
ਨਹੀਂ
6000 ਦੀ ਆ ਤੇ ਪਰਚੀ ਤੂੰ ਕਰਾ ਦੀ ਬਸ।
ਲੈ ਬਸ।
ਦੋਵਾਂ ਪਾਸੇ ਦੀ।
ਹੈ 100 ਹੀ ਫਰਕ ਆ।
ਓ ਯਾਰ 100 ਨਾਲ
ਓਏ ਫਰਕ 100 ਦਾ ਹੀ ਪੈਣਾ।
ਇਹਨੂੰ ਵੱਡ ਨੂੰ ਖੜਾਉਣਾ ਇਹਨੂੰ।
ਲੈ ਵੀ ਦੋਸਤੋ, ਕਿੰਨੇ ਦੀ ਕਰਾ ਦੀ ਜਗਦੀਪ?
6000 ਦੀ ਕਰਾ ਦੀ ਬਾਊ ਜੀ ਨੇ।
ਠੀਕ ਆ, ਲੈ ਵੀ ਬਾਊ ਜੀ ਨੇ, ਹਾਂ ਲੈ ਵੀ ਬਾਈ ਨੇ ਇਹਨੇ ਲੈ ਲਈ ਆ। ਠੀਕ ਆ, ਲਿਖਾਈ ਬਾਈ ਦੀ ਆ।
ਗਿਣਾ ਦਿਓ ਪੈਸੇ।
ਠੀਕ ਆ, ਪੈਸੇ ਗਿਣਾ ਦਿਓ ਬਾਈ।
ਨੇ ਕਰਾਇਆ ਸੌਦਾ।
ਹਾਂ, ਇਹ ਰਾਜੂ ਫਿਰ ਉਹਦੇ ਅੱਖ ਤੇਰਾ ਕਪਾਹ ਚ ਗੁੱਤੀਆਂ ਕੱਢਦਾ ਹੀ ਆ।
ਕੁੱਕੜ ਦੇ ਨਾਲ ਨਾਲ ਚੱਟ ਮੰਗਣੀ ਪੱਟ ਵਾਲਾ ਕੰਮ ਹੀ ਆਪਣਾ।
ਸਹੀ ਆ ਫਿਰ ਗੱਲ ਤੇਰੀ ਜਮਾ ਫਿਰ ਐਵੇਂ।
ਸੌਦੇ ਨੇ ਦੂਜੀ ਪੱਟ ਦਾ ਵੀ ਕਰ ਲੈਣਾ ਜੇ ਕੋਈ ਲੈਣ ਵਾਲਾ ਹੈਗਾ ਗਾਹਕ ਤਾਂ।
ਨਹੀਂ ਉਹ ਮਹਿੰਗੀ ਆ।
ਆ ਲੈਣੀ ਆ।
ਨਹੀਂ ਪਰਲੀ, ਪਰਲੀ ਨਹੀਂ, ਮਹਿੰਗੀ ਵਾਲੀ ਗੱਲ ਹੀ ਕਰਦੇ ਆ।
ਆ ਲੈਣੀ ਆ।
ਚੰਗੀ ਆ ਪੱਟ।
ਰੱਖਣ ਵਾਲਾ
ਕੁੱਤਾ ਚ ਬੱਕਰਾ ਮਸ਼ਹੂਰ ਸੀ ਉਹਦੀ।
ਆ ਵੀ ਤੇਰੀ ਆ।
ਚੰਗੀ ਸੀ ਇਹਦੀ।
ਇਹਦੀ
ਪਰ ਇਹ ਬਰੀਡ ਮੁੱਲ ਵੇਚਣੀ
ਆ ਜਾ ਬਾਈ ਮੇਰੀ।
ਲਿੱਸੀ ਤਾਂ ਹੈਗੀ ਉਹ ਤਾਂ ਮੈਨੂੰ ਵੀ ਦਿੰਦੀ ਆ।
ਪੈਸੇ ਉਹ ਲਿੱਸਾ ਹੀ ਬੱਗੀ ਆ ਤੇ।
ਹਾਂ,
ਪੈਸੇ ਮੰਗ।
ਬੱਕਰੀ ਚੰਗੀ ਆ ਨਾ।
ਚੱਲ ਮੰਗ ਪੈਸੇ ਤੂੰ।
ਪੈਸੇ ਮੰਗ।
ਚੰਗੀ ਨੂੰ ਕਰਾਉਣਾ ਤਾਂ ਕੱਲ ਕੱਟ ਦੇਣੀ ਆ ਜਾ ਕੇ ਯਾਰ, ਤੂੰ ਉਹਦੇ ਤੋਂ ਕੀ ਕਰਾਉਣਾ?
ਲਾਉਣੀ ਆ, ਕੁਛ ਨਹੀਂ ਹੁੰਦਾ ਹੁਣ ਆਪਣੇ ਕਲਾਸ।
ਚੱਕ।
ਜੋ ਜੋ ਕਰਾ ਪੈਸੇ ਖੜਾਓ ਕਰਾ।
ਹਾਂ, ਇੱਕ ਵਾਰੀ ਪੈਸੇ ਗਿਣਾਓ ਆ ਕਾਲੀ ਬੱਕਰੀ ਵਾਲੇ।
ਫੇਰ ਕਰਦੇ ਦੂਜੇ।
ਹਾਂ ਲੈ ਵੀ ਕਾਲੀ ਬੱਕਰੀ ਵਾਲੇ ਪੈਸੇ ਗਿਣਾਓ ਇੱਕ ਵਾਰੀ।
ਫਿਰ ਤੈਨੂੰ ਵਾਦਾ ਰਿਹਾ ਤੈਨੂੰ ਕੱਟਣ ਵਾਲਾ।
ਨਹੀਂ ਕੱਟਣ
ਕੱਟਣ ਦਾ ਮੁੱਲ ਲਾਊ ਫਿਰ ਅਗਲਾ, ਜੇ ਕੱਟਣਾ ਕੱਟਣ ਦਾ ਮੁੱਲ ਲਾਊ ਫਿਰ।
ਚੱਕ।
ਤੇ ਉਸੇ ਰੱਸੇ ਹੀ ਜਾਣੀਆਂ ਬਾਈ ਯਾਰ, ਤੂੰ ਵੀ ਸਿਆਣਾ
ਉਹ ਤਾਂ ਚੱਲ
ਬਾਈ ਦਾ ਗੱਡੀ
ਤੂੰ ਨਹੀਂ ਤਾਂ ਕੋਈ ਹੋਰ ਦੇ ਦੂਗਾ ਬਾਈ। 500 ਆ ਗਿਆ ਇਸ ਤਰ੍ਹਾਂ।
ਜਸਵੰਤ ਲੈ ਵੀ ਚੱਕ।
ਛੋਟੀ ਜੀ ਗੱਲ ਕਰੀ।
2000, 3000, 4000, ਤੇ 6000।
5000 6000।
ਦੋ ਤੋਂ 6000 ਰੁਪਈਆ ਆ ਗਿਆ ਬਾਈ ਨੂੰ।
ਹਾਂ
100 ਦੀ
ਦਾ ਤੇਰੇ ਵੀ ਪਊਗਾ ਨਾ।
ਨਹੀਂ ਐ ਨਹੀਂ।
100 ਤੇਰਾ, 100 ਮੇਰਾ।
ਨਹੀਂ ਦੇ ਦੇ ਦੇ, ਉਸੇ ਦਾ ਹੀ ਆ।
ਆਹੋ ਨਹੀਂ ਨਹੀਂ,
ਪੂਰਾ 6 ਦੇ ਦੇ ਬਸ।
ਛੋਟ ਕਰਾ ਲੈਣੀ ਸੀ ਉਹਨੇ ਮੁੜ ਕੇ 100 ਰੁਪਿਆ ਫਿਰ ਉੱਥੇ ਗੱਲ ਆ ਜਾਣੀ।
ਨਹੀਂ ਬਾਊ, ਦੋਨੇ ਪਾਸਿਆਂ ਦੀ ਕੀਤੀ ਆ।
ਹਾਂ।
ਵੇਖ ਲੈ।
100 ਦਾ ਕਿਹਾ ਯਾਰ।
ਨਹੀਂ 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 ਨਹੀਂ, ਉਹ ਲਿਖਾਈ ਤੇਰੇ ਚ ਪਾਈ ਸੀ ਨਾ 6000 ਚ, ਲਿਖਾਈ ਤੇਰੇ ਚ ਪਾਈ ਸੀ।
ਯਾਰ ਵੀਡੀਓ ਚ ਹੈਗੀ ਗੱਲ।
ਉਹ ਐ ਨਹੀਂ ਭੱਜਦਾ ਗਾ।
ਹਾਂ, ਬੰਦਾ ਸਾਣਾ।
ਤਰਨਾਟ ਬੰਦੇ ਆ।
ਲੈ ਵੀ ਦੋਸਤੋ, ਬੱਕਰੀ ਹੋ ਗਈ 6000 ਦੀ ਤੇ ਬਾਈ ਨੇ ਲਿਖਾਈ ਕਰਨੀ ਆ। ਆਹ ਬੱਕਰੀ ਆ, ਤੁਸੀਂ ਦੇਖ ਲਓ। ਹਾਂ ਦੋਸਤੋ, ਚੰਗੇ ਸੌਦੇ ਹੁੰਦੇ ਨੇ, ਚੰਗੇ ਨਾਗ ਆਉਂਦੇ ਨੇ ਦੋਸਤੋ ਫਰੀਦਕੋਟ ਬੱਕਰਾ ਮੰਡੀ ਦੇ। ਹਰ ਸ਼ਨੀਵਾਰ ਬੱਕਰਾ ਮੰਡੀ ਲੱਗਦੀ ਹੈ ਸ਼ਾਹੀ ਹਵੇਲੀ ਦੇ ਬਿਲਕੁਲ ਸਾਹਮਣੇ ਦੋਸਤੋ।
ਸਾਰੇ ਜਾਨਵਰ
ਤੁਸੀਂ ਜਰੂਰ ਪਹੁੰਚਿਆ ਕਰੋ। ਲੈ ਵੀ ਦੋਸਤੋ, ਕਰਦੇ ਹਾਂ ਗੱਲਬਾਤ, ਕਿਹਦਾ ਸੌਦਾ ਹੋਇਆ, ਕਾਹਦਾ ਸੌਦਾ ਕਰਾਦਾ ਬਾਈ?
ਉਹ ਪੱਟ
ਕਿਹੜੀ?
ਉਹ 100 ਨਾਲ ਕੀ ਹੋ ਜਾਊਗਾ ਦੱਸ, ਮੈਂ ਦੇਣਾ 100 ਰੁਪਇਆ।
ਕੋਈ ਗੱਲ ਨਹੀਂ, 100 ਨਾਲ ਮਹਿੰਗੀ ਨਹੀਂ ਹੁੰਦੀ, 100 ਨਾਲ ਸਸਤੀ ਨਹੀਂ ਹੁੰਦੀ ਕੋਈ।
100 ਲੈ ਦਿਓ।
ਹਾਂ
ਗੱਡੀ ਚੜਾ ਦੀ ਤਾਂ ਫਿਰ ਕੀ ਲੋੜ ਆ?
ਹਾਂ।
ਪੱਠ ਵੀ ਚੰਗੀ ਆ ਦਨਾ ਦੀ।
ਕਿੰਨੇ ਦੀ ਹੋ ਗਈ?
ਚੱਲ ਆ ਵੀ ਲੈ ਚੱਲੀ ਓਏ।
ਉਹ ਕਾਲੀ ਪੱਠ। ਲੈ ਵੀ ਦੋਸਤੋ, ਤੁਹਾਨੂੰ ਪੱਠ ਵਿਖਾ ਦਿੰਨੇ ਆ।
ਲਿਖਾਈ ਕਰਦੇ ਆ।
ਉਹ ਲਿਖਾਈ ਕਰਨੀ ਹੁਣ ਦੇਣੀ ਪੈਣਾ।
ਲਾਲਾ 300 ਮੋੜ।
ਬਾਈ ਦਾ ਕੀ ਨਾਮ ਹੈ? ਕੀ ਨਾਮ?
ਜਗਜੀਤ।
ਇਹ ਮੇਰਾ ਬਾਈ।
ਮੇਰਾ ਭਈਆ ਦਾ ਸਾਈਡ ਤੇ ਹੋ ਕੇ ਵਰੀ।
ਅਗਲਾ ਸਰਫ ਮੰਗਾਇਆ ਕਰੋ ਯਾਰ, ਉਹ ਭੈਣ ਭਾਂਡਾ ਤਾਂ ਲੈਂਦੀ ਨਹੀਂ ਸਾਫ।
ਨਹੀਂ ਦੇਣਾ, ਅਗਲੀ ਵਾਰੀ ਮੰਗਾ।
ਅਗਲੀ ਵਾਰ ਵੀ ਆਇਆ ਤਾਂ ਅਗਲੀ ਵਾਰ।
ਟੱਬ ਚ ਮਾੜੀ ਸਰਫ ਘੋਲ ਦਿਆ ਕਰੋ ਬਾਹਰ।
ਭੁੱਲ ਜਾਂਦਾ ਬਾਈ ਹਰ ਵਾਰੀ।
ਉਹ ਲੈਂਦੀ ਨਹੀਂ ਸਾਲੀ ਉਹ।
ਅੱਜ ਨਾ ਸਾਡੇ ਰਜੇਵੇਂ ਵੱਧ
ਖੜਰ ਜਿਵੇਂ ਕਿ ਸਾਹਮਣੇ।
ਲੈ ਵੀ ਦੋਸਤੋ, ਆਹ ਪੱਠ ਦਾ ਸੌਦਾ ਹੋਇਆ। ਬਾਈ, ਕਿੰਨੇ ਦਾ ਸੌਦਾ ਹੋਇਆ ਸੀ?
6500 ਦਾ।
6500 ਦਾ। ਲਿਖਾਈ?
ਲਿਖਾਈ ਇਹਦੀ ਹੈ।
ਲਿਖਾਈ ਲਿਖਾਈ ਆ ਬਾਈ ਦੀ ਆ।
ਲੈਣ ਵਾਲੇ ਦੀ ਲਿਖਾਈ।
6500 ਦਾ ਸੌਦਾ ਹੋਇਆ ਫਰੀਦਕੋਟ ਬੱਕਰਾ ਮੰਡੀ ਦੇ ਦੋਸਤੋ। ਚੰਗੇ ਸੌਦੇ ਹੁੰਦੇ ਨੇ, ਚੰਗੇ ਨਾਗ ਆਉਂਦੇ ਨੇ। ਤੁਸੀਂ ਵੀ ਜਰੂਰ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ ਦੇ ਦੋਸਤੋ। ਕਿਹੜਾ ਪਿੰਡ ਸੀ ਬਾਈਆਂ ਦਾ? ਸੰਧਵਾਂ ਪਿੰਡ ਤੋਂ ਆਏ ਸੀ ਬਾਈ, ਤੇ ਤੁਸੀਂ ਵੀ ਜਰੂਰ ਪਹੁੰਚਿਆ ਕਰੋ। ਹਰੇਕ ਸ਼ਨੀਵਾਰ ਫਰੀਦਕੋਟ ਬੱਕਰਾ ਮੰਡੀ ਲੱਗਦੀ ਹੈ ਦੋਸਤੋ। ਚੰਗੇ ਸੌਦੇ ਹੁੰਦੇ ਨੇ, ਚੰਗੇ ਨਾਗ ਆਉਂਦੇ ਨੇ।
ਪਰਚੀ ਆਪਦੀ ਆਪਦੀ।
ਹਾਂ, ਕਿਹੜੀ ਪੱਠ ਦਾ ਸੌਦਾ ਹੋਇਆ ਜੀ? ਲੈ ਵੀ ਦੋਸਤੋ, ਆਹ ਪੱਠ ਦਾ ਸੌਦਾ। ਕਿਹੜੇ ਭਰਾ ਦੀ ਸੀ ਪੱਠ? ਸੰਜੂ ਦੀ ਸੀਗੀ। ਸੰਜੂ, ਕੀ ਮੁੱਲ ਕੀਤਾ ਸੀ ਬਾਈ?
ਮੋਲ ਤਾਂ ਨਹੀਂ, ਹਾਂ।
6000 ਹੀ ਮੰਗਾ ਸੀ ਤੇ 6 ਹੀ ਦਿੱਤਾ।
ਮੂੰਹੋਂ ਮੰਗੀ ਮੌਤ, ਮੂੰਹੋਂ ਮੰਗੀ ਮੌਤ ਮਿਲੀ ਹੈ ਤੈਨੂੰ।
ਨਹੀਂ ਦਿੱਤੇ ਆ।
ਲੈ, ਕਿਹੜੇ ਭਰਾ ਨੇ?
ਆ ਗੋਰੇ ਬਾਈ ਨੇ।
ਲੈ ਵੀ, ਕਿਹੜਾ ਪਿੰਡ ਆ ਬਾਈ? ਭਾਣਾ ਪਿੰਡ। ਲੈ ਵੀ।
ਜਿੰਨੇ ਮੰਗੇ।
ਗੋਰੇ।
ਠੀਕ ਆ ਬਾਈ, ਠੀਕ।
5 की रखे हैं तो गोरे 5 की दे दी है यार, 4 की कहते 4 की दे दी है।
ਠੀਕ ਆ, ਤੇ ਲਿਖਾਈ ਦਾ ਕਿਵੇਂ ਕੀਤਾ ਬਾਈ? ਲਿਖਾਈ ਆਪੋ ਆਪਣੀ।
3500 ਦੀ ਹੋ ਗਈ ਬਸ।
ਲੈ ਦੋਸਤੋ, ਆ ਪੱਠ ਦਾ ਹੋਇਆ ਸੌਦਾ।
ਗੱਬਨ ਹੈ।
ਤੇ ਗੱਬਣ ਆ, 6000 ਮੁੱਲ ਕੀਤਾ ਤੇ 6000 ਦੀ ਬਾਈ ਨੇ ਮੰਨ ਕੇ ਚੋ ਲੈ ਲਈ ਆ। ਉਹਦੇ ਅੱਖ ਤਰ੍ਹਾਂ ਮੂੰਹ ਬੋਲੇ ਬੋਲ ਪਗਾਏ ਆ। ਤੁਸੀਂ ਵੀ ਜਰੂਰ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ ਤੇ। ਹਰ ਸ਼ਨੀਵਾਰ ਬੱਕਰਾ ਮੰਡੀ ਲੱਗਦੀ ਆ ਦੋਸਤੋ। ਚੰਗੇ ਸੌਦੇ ਹੁੰਦੇ ਨੇ, ਚੰਗੇ ਨਾਗ ਆਉਂਦੇ ਨੇ। ਇਹ ਬਿਲਕੁਲ ਸ਼ਾਹੀ ਹਵੇਲੀ ਦੇ ਸਾਹਮਣੇ ਲੱਗਦੀ ਆ ਦੋਸਤੋ।
ਗੋਰੇ ਭਾਣੇ ਵਾਲੇ ਖਰੀਦੀ 6000 ਰੁਪਏ ਦਾ।
ਬਾਕੀ ਤੁਸੀਂ ਦ੍ਰਿਸ਼ ਦੇਖ ਸਕਦੇ ਹੋ ਬੱਕਰਾ ਮੰਡੀ ਦਾ ਦੋਸਤੋ। ਬੜਾ ਭੈੜੀ ਚੀਜ਼ ਹੈ ਯਾਰ। ਹਾਂ ਦੋਸਤੋ, ਤੁਸੀਂ ਜਰੂਰ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ ਤੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala_Muktsaria। ਜਿਵੇਂ ਕਿ ਤੁਹਾਨੂੰ ਪਤਾ, ਹਰ ਸ਼ਨੀਵਾਰ ਫਰੀਦਕੋਟ ਬੱਕਰਾ ਮੰਡੀ ਲੱਗਦੀ ਹੈ ਦੋਸਤੋ। ਚੰਗੇ ਸੌਦੇ ਹੁੰਦੇ ਨੇ, ਚੰਗੇ ਨਾਗ ਆਉਂਦੇ ਨੇ। ਕੁਲਦੀਪ ਬਾਈ ਨੇ ਬੱਕਰੀ ਲਈ ਆ, ਆਪਾਂ ਗੱਲਬਾਤ ਕਰਦੇ ਹਾਂ ਕਿਹੜੇ ਭਰਾ ਤੋਂ ਲਈ ਆ। ਤੇ ਜਗਦੀਪ, ਸੌਦਾ ਕਰਾਇਆ, ਕਿਹੜੇ ਭਰਾ ਤੋਂ ਲਈ ਆ ਬੱਕਰੀ?
ਇਹ ਬਾਈ ਅਜੇ ਮਹਿਮੂਆਣੇ ਤੋਂ ਲਈ ਆ।
ਠੀਕ ਆ, ਕੁਲਦੀਪ ਨੇ?
ਕੁਲਦੀਪ ਨੇ।
ਕੀ ਮੁੱਲ ਕੀਤਾ ਸੀ ਬਾਈ?
ਬਾਈ ਨੇ ਮੁੱਲ ਕੀਤਾ ਜੀ 11,000।
ਕਿੰਨੇ ਦੀ ਕਰਾਤਾ ਸੌਦਾ?
7000 ਦੀ ਲਿਖਾਈ ਕੁਲਦੀਪ ਦੀ ਆ।
ਲਿਖਾਈ ਵੀ ਕੁਲਦੀਪ ਦੀ 7000 ਚ।
100 ਦੀ ਪੈ ਗਈ ਤੇ।
ਮਾੜੀ ਪੱਠ ਵਿਖਾ ਬਈ।
ਬਹੁਤ ਚੰਗੀ ਆ।
ਹਾਂ, ਲੈ ਵੀ ਪੱਠ ਇਹ ਗੱਬਣਾ ਕੇ ਮੰਨ ਕੇ ਦੱਸ ਦੋ। ਖਾਲੀ ਆ। ਕੰਨਾਂ ਕੁੰਨਾਂ ਦੀ ਦੋਸਤੋ ਬਹੁਤ ਸੋਹਣੀ ਸ਼ਕੀਨ ਆ ਕੰਨਾਂ ਕੁੰਨਾਂ ਦੀ। ਤੇ ਲੈ ਵੀ 7200 ਚ ਪੈ ਗਈ ਬਾਈ ਕੁਲਦੀਪ ਨੂੰ, ਵੜਿੰਗਾਂ ਵਾਲੇ ਨੂੰ। ਤੁਸੀਂ ਵੀ ਜਰੂਰ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ ਤੇ, ਬਿਲਕੁਲ ਸ਼ਾਹੀ ਹਵੇਲੀ ਤੇ ਸਾਹਮਣੇ ਲੱਗਦੇ ਆ ਦੋਸਤੋ, ਦੇਖੋ।
ਦੇ ਦਿਓ ਦਰਸ਼ਨ।